ਸਭ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਪਹਿਲਾ ਕੁਰਿੰਥੀਆਂ 6 ਅਧਿਆਇ ਦੀ 20 ਆਇਤ। ਸਾਨੂੰ ਖਰੀਦਿਆ ਗਿਆ, ਇੱਕ ਦਾਮ ਚੁਕਾਇਆ ਗਿਆ। ਕਿਉਂ ਖਰੀਦਿਆ ਗਿਆ ਸੀ ਸਾਰੇ ਜਾਣਦੇ ਹਾਂ। ਅਸੀਂ ਪਾਪ ਵਿੱਚ ਫਸੇ ਸੀ, ਅਸੀਂ ਆਪਣੇ ਬਲ ਦੇ ਨਾਲ ਉਸ ਪਾਪ ਵਿੱਚੋਂ ਨਿਕਲ ਨਹੀਂ ਸੀ ਸਕਦੇ। ਯੀਸ਼ੂ ਮਸੀਹ ਨੇ ਆਪਣਾ ਨਿਰਦੋਸ਼ ਅਨਮੋਲ ਲਹੂ ਸਾਡੇ ਲਈ ਦੇ ਦਿੱਤਾ, ਪਾਪ ਚੋਂ ਕੱਢ ਕੇ ਆਪਣਾ ਬਣਾ ਲਿਆ। ਯੀਸ਼ੂ ਮਸੀਹ ਨੇ ਸਾਨੂੰ ਖਰੀਦ ਲਿਆ। ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ। ਪਰਮੇਸ਼ਰ ਨੇ ਸਾਨੂੰ ਇਸ ਲਈ ਖਰੀਦਿਆ ਹੈ। ਸਾਡੇ ਅੰਦਰ ਕੋਈ ਗੁਣ ਨਹੀਂ ਸੀ, ਅਸੀਂ ਪਾਪ ਵਿੱਚ ਪਏ ਹੋਏ ਸੀ, ਸ਼ੈਤਾਨ ਦੇ ਬੰਧਨ ਵਿੱਚ ਪਏ ਸੀ। ਯੀਸ਼ੂ ਮਸੀਹ ਨੇ ਖੂਨ ਵਹਾਇਆ ਕਿਉਂਕਿ ਯੀਸ਼ੂ ਮਸੀਹ ਸਾਡੇ ਨਾਲ ਪਿਆਰ ਕਰਦਾ ਹੈ। ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਕੋਈ ਸਾਨੂੰ ਪਿਆਰ ਨਹੀਂ ਕਰਦਾ, ਸਾਨੂੰ ਕੋਈ ਸਮਝਣ ਵਾਲਾ ਨਹੀਂ ਹੈ, ਕੋਈ ਸਾਨੂੰ ਸਹਾਰਾ ਦੇਣ ਵਾਲਾ ਨਹੀਂ ਹੈ। ਇਸ ਤਰ੍ਹਾਂ ਦੇ ਵਿਚਾਰ ਸਾਡੇ ਅੰਦਰ ਆਉਂਦੇ ਹਨ। ਯਾਦ ਰੱਖਣਾ, ਸੰਸਾਰ ਦੇ ਲੋਕ ਤੁਹਾਨੂੰ ਪਿਆਰ ਕਰਨ ਨਾ ਕਰਨ, ਪਰ ਇੱਕ ਪਰਮੇਸ਼ਰ ਹੈ ਜੋ ਤੁਹਾਨੂੰ ਪਿਆਰ ਕਰਦਾ ਹੈ। ਬਿਨਾਂ ਸ਼ਰਤ ਉਹ ਸਾਨੂੰ ਪਿਆਰ ਕਰਦਾ ਹੈ। ਉਹ ਸਾਨੂੰ ਚਾਹੁੰਦਾ ਹੈ ਕਿ ਤੁਸੀਂ ਮੇਰੇ ਨਜ਼ਦੀਕ ਆਓ, ਅਸੀਂ ਪ੍ਰਭੂ ਵਿੱਚ ਬਣੇ ਰਹੀਏ। ਜਿਵੇਂ ਇੱਕ ਟਾਹਣੀ ਪੇੜ ਨਾਲ ਜੁੜੀ ਰਹਿੰਦੀ ਹੈ, ਉਸੇ ਤਰ੍ਹਾਂ ਅਸੀਂ ਪਰਮੇਸ਼ਰ ਨਾਲ ਜੁੜੇ ਰਹੀਏ, ਅਸੀਂ ਫਲ ਲੈ ਕੇ ਆਈਏ, ਦੁਨੀਆ ਲਈ ਇੱਕ ਆਸ਼ੀਸ਼ ਦਾ ਕਾਰਨ ਬਣ ਜਾਈਏ। ਅਸੀਂ ਪ੍ਰਭੂ ਦੇ ਹਾਂ, ਪਰਮੇਸ਼ਰ ਸਾਡਾ ਖਿਆਲ ਰੱਖੇਗਾ, ਪਰਮੇਸ਼ਰ ਸਾਡੇ ਲਈ ਰਾਸਤਾ ਖੋਲ੍ਹੇਗਾ। ਇਸਰਾਈਲੀ ਲੋਕ ਕਨਾਨ ਦੇਸ਼ ਵੱਲ ਸਫ਼ਰ ਕਰ ਰਹੇ ਸੀ, ਰਾਸਤੇ ਵਿੱਚ ਸਭ ਕੁਝ ਦਿੱਤਾ। ਰਾਤ ਨੂੰ ਰੋਸ਼ਨੀ ਦਾ ਖੰਭਾ ਅਤੇ ਦਿਨ ਨੂੰ ਬੱਦਲ ਦਾ ਖੰਭਾ ਬਣ ਕੇ ਉਹਨਾਂ ਦੇ ਨਾਲ ਚੱਲਦਾ ਸੀ। ਇਸਰਾਈਲੀ ਲੋਕ 40 ਸਾਲ ਬਿਆਬਾਨ ਵਿੱਚ ਚੱਲੇ, ਉਹਨਾਂ ਨੂੰ ਪਰਮੇਸ਼ਰ ਨੇ ਮੰਨਾ ਦਿੱਤਾ, ਉਹਨਾਂ ਦੇ ਕੱਪੜੇ ਵੀ ਨਹੀਂ ਫਟੇ। ਇਹ ਕਿਵੇਂ ਹੋ ਸਕਦਾ ਹੈ? ਪਰਮੇਸ਼ਰ ਨੇ ਉਹਨਾਂ ਦੀਆਂ ਜ਼ਰੂਰਤਾਂ ਦਾ ਇੰਤਜ਼ਾਮ ਕੀਤਾ। ਨਿਰਾਸ਼ ਨਹੀਂ ਹੋਣਾ ਚਾਹੀਦਾ, ਚਿੰਤਾ ਨਹੀਂ ਕਰਨੀ ਚਾਹੀਦੀ। ਜਿਸ ਪਰਮੇਸ਼ਰ ਦੇ ਅਸੀਂ ਬੱਚੇ ਹਾਂ, ਉਹ ਸਾਨੂੰ ਬਚਾਵੇਗਾ, ਸ਼ੈਤਾਨੀ ਸ਼ਕਤੀਆਂ ਤੋਂ ਬਚਾਵੇਗਾ। ਵਚਨ ਕਹਿੰਦਾ ਹੈ, ਨਾ ਡਰ, ਮੈਂ ਤੇਰੇ ਨਾਲ ਨਾਲ ਹਾਂ। ਇਸ ਸੰਸਾਰ ਵਿੱਚ ਜਿੰਨੀਆਂ ਵੀ ਸ਼ਕਤੀਆਂ ਹਨ, ਉਹਨਾਂ ਤੋਂ ਨਹੀਂ ਡਰਨਾ, ਕਿਉਂਕਿ ਅਸੀਂ ਪਰਮੇਸ਼ਰ ਦੇ ਹੋ ਚੁੱਕੇ ਹਾਂ। ਅਸੀਂ ਪ੍ਰਭੂ ਦੇ ਬੱਚੇ ਹਾਂ। ਅਸੀਂ ਪਾਪ ਵਿੱਚ ਸੀ, ਬੰਧਨ ਵਿੱਚ ਸੀ, ਬੁਰੀਆਂ ਬੁਰੀਆਂ ਆਦਤਾਂ ਵਿੱਚ ਸੀ, ਸਾਰੀਆਂ ਗੱਲਾਂ ਵਿੱਚ ਯੀਸ਼ੂ ਮਸੀਹ ਨੇ ਸਾਨੂੰ ਛੁਡਾਇਆ। ਅਸੀਂ ਆਪਣੇ ਨਹੀਂ, ਸਾਨੂੰ ਆਪਣੇ ਸਰੀਰ ਦੁਆਰਾ ਪਰਮੇਸ਼ਰ ਦੀ ਮਹਿਮਾ ਕਰਨੀ ਚਾਹੀਦੀ ਹੈ। ਪ੍ਰਭੂ ਦੇ ਸਾਹਮਣੇ ਪ੍ਰਾਰਥਨਾ ਕਰਨੀ ਹੈ, ਪ੍ਰਭੂ ਮੈਂ ਤੇਰੇ ਲਈ ਇੱਕ ਇਸਤੇਮਾਲ ਹੋਵਾਂ, ਬਹੁਤ ਲੋਕਾਂ ਲਈ ਬਰਕਤ ਦਾ ਕਾਰਨ ਬਣ ਜਾਵਾਂ। ਪ੍ਰਭੂ ਸਾਡੇ ਵਿੱਚ ਖੂਬੀ ਨਹੀਂ ਦੇਖਦਾ, ਪਰਮੇਸ਼ਰ ਤੁਹਾਡੇ ਮਨ ਦੀ ਤਿਆਰੀ ਦੇਖਦਾ ਹੈ, ਇੱਛਾ ਨੂੰ ਦੇਖਦਾ ਹੈ, ਫਿਰ ਪਰਮੇਸ਼ਰ ਤੁਹਾਨੂੰ ਇਸਤੇਮਾਲ ਕਰੇਗਾ। ਅੱਗੇ ਅਸੀਂ ਵਚਨ 'ਚ ਦੇਖਦੇ ਹਾਂ, ਜਦੋਂ ਅਸੀਂ ਨਿਰਾਸ਼ਾ ਵਿੱਚ ਹੁੰਦੇ ਹਾਂ, ਯਾਦ ਰੱਖੀਏ ਪਰਮੇਸ਼ਰ ਦਾ ਪਿਆਰ ਕਦੇ ਘੱਟ ਨਹੀਂ ਹੁੰਦਾ। ਕੁਝ ਦਿਨ ਸਾਨੂੰ ਨਿਰਾਸ਼ਾ ਵਿੱਚ, ਕੁਝ ਦਿਨ ਸਾਨੂੰ ਬਿਮਾਰੀ ਵਿੱਚ, ਕਲੇਸ਼ ਵਿੱਚ ਹੋ ਕੇ ਜਾਣਾ ਪੈਂਦਾ ਹੈ। ਕਈ ਵਾਰ ਸਾਨੂੰ ਸਤਾਵਟ ਵਿੱਚ ਜਾਣਾ ਪਵੇਗਾ। ਯਾਦ ਰੱਖੀਏ, ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ। ਯੀਸ਼ੂ ਮਸੀਹ ਨੇ ਆਪਣਾ ਲਹੂ ਬਹਾ ਕੇ ਸਾਨੂੰ ਖਰੀਦ ਲਿਆ। ਯੀਸ਼ੂ ਮਸੀਹ ਸਾਡੀ ਰਖਵਾਲੀ ਕਰੇਗਾ। ਅਸੀਂ ਇਹ ਨਹੀਂ ਸੋਚਣਾ ਕਿ ਕੱਲ੍ਹ ਮੇਰਾ ਕੀ ਹੋਵੇਗਾ, ਕੱਲ੍ਹ ਅਸੀਂ ਕੀ ਖਾਵਾਂਗੇ, ਕੱਲ੍ਹ ਅਸੀਂ ਕੀ ਪੀਵਾਂਗੇ, ਕੱਲ੍ਹ ਦੀ ਦਿਨ ਵਿੱਚ ਕੋਈ ਵੀ ਅਸੀਂ ਕੀ ਕਰਾਂਗੇ, ਕੱਲ੍ਹ ਦਾ ਦਿਨ ਵਿੱਚ ਕਿਵੇਂ ਅਸੀਂ ਜੀਵਾਂਗੇ, ਕਿਵੇਂ ਅਸੀਂ ਅੱਗੇ ਵਧਾਂਗੇ। ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਯੀਸ਼ੂ ਮਸੀਹ ਨੇ ਸਾਨੂੰ ਐਵੇਂ ਨਹੀਂ ਖਰੀਦਿਆ, ਉਸ ਦੀ ਯੋਜਨਾ ਹੈ ਸਾਡੇ ਉੱਪਰ। ਪਰਮੇਸ਼ਰ ਨੇ ਸਭ ਦੇ ਲਈ ਕੁਛ ਨਾ ਕੋਈ ਨਾ ਕੋਈ ਯੋਜਨਾ ਰੱਖੀ ਹੈ। ਅਸੀਂ ਆਪਣੇ ਪ੍ਰਭੂ ਦੇ ਲਈ ਇੱਕ ਇਸਤੇਮਾਲ ਹੋਣ ਵਾਲੇ ਬਰਤਨ ਬਣ ਜਾਈਏ। ਅੱਜ ਅਸੀਂ ਆਪਣੇ ਨਹੀਂ ਹਾਂ, ਯੀਸ਼ੂ ਮਸੀਹ ਦੇ ਹਾਂ। ਯੀਸ਼ੂ ਮਸੀਹ ਸਭ ਨੂੰ ਪਾਪ ਤੋਂ ਛੁਡਾ ਸਕਦਾ ਹੈ। ਯੀਸ਼ੂ ਮਸੀਹ ਖੁਦ ਸਰਵ ਸ਼ਕਤੀਮਾਨ ਪਰਮੇਸ਼ਵਰ ਹੈ। ਸਰਵ ਸ਼ਕਤੀਮਾਨ, ਅਦਭੁਤ ਕੰਮ ਕਰਨ ਵਾਲਾ, ਇਸ ਤੋਂ ਪੂਰੀ ਦੁਨੀਆ ਨੂੰ ਬਣਾਉਣ ਵਾਲਾ ਪਰਮੇਸ਼ਵਰ ਹੈ। ਪਰਮੇਸ਼ਰ ਲਈ ਕੁਝ ਵੀ ਕਰਨਾ ਮੁਸ਼ਕਲ ਨਹੀਂ ਹੈ। ਪਰਮੇਸ਼ਰ ਸਭ ਕੁਝ ਕਰ ਸਕਦਾ ਹੈ। ਯੀਸ਼ੂ ਮਸੀਹ ਨੇ ਸਾਨੂੰ ਪਾਪ ਵਿੱਚ ਕੱਢਣ ਲਈ ਕੋਈ ਵੱਡੀ ਗੱਲ ਨਹੀਂ ਹੈ। ਸਾਨੂੰ ਸਾਰਿਆਂ ਨੂੰ ਛੁਡਾ ਲਿਆ। ਉਹ ਖੁਦ ਪਰਮੇਸ਼ਵਰ ਹੈ, ਉਹ ਸਰਵ ਸ਼ਕਤੀਮਾਨ ਪਰਮੇਸ਼ਰ ਹੈ। ਇਸ ਮਹਾਨ ਪਰਮੇਸ਼ਰ ਦੀ ਅਸੀਂ ਆਰਾਧਨਾ ਕਰਦੇ ਹਾਂ। ਯੀਸ਼ੂ ਮਸੀਹ ਨੇ ਸਾਨੂੰ ਖਰੀਦਿਆ ਹੈ ਕਿਉਂਕਿ ਯੀਸ਼ੂ ਮਸੀਹ ਨੂੰ ਪਤਾ ਹੈ ਕਿ ਅਸੀਂ ਯੀਸ਼ੂ ਮਸੀਹ ਦੇ ਲਈ ਇਸਤੇਮਾਲ ਹੋਣ ਵਾਲੇ ਬਰਤਨ ਹਾਂ। ਦੂਸਰਿਆਂ ਲਈ ਇੱਕ ਆਸ਼ੀਸ਼ ਦਾ ਕਾਰਨ ਬਣ ਜਾਈਏ। ਅਸੀਂ ਬਹੁਤ ਲੋਕਾਂ ਨੂੰ ਰਾਹ ਦਿਖਾਉਣ ਵਾਲੇ ਬਣ ਜਾਈਏ। ਅਸੀਂ ਰੋਸ਼ਨੀ ਬਣ ਜਾਈਏ ਦੂਜੇ ਲੋਕਾਂ ਦੇ ਲਈ। ਆਪਣੇ ਜੀਵਨ ਨੂੰ ਵਿਖਾ ਕੇ ਇਹ ਨਹੀਂ ਕਹਿਣਾ ਕਿ ਮੇਰਾ ਜੀਵਨ ਬੇਕਾਰ ਹੈ, ਮੈਂ ਕਿਸੇ ਲਾਇਕ ਨਹੀਂ। ਇਹ ਸ਼ੈਤਾਨ ਵਿਚਾਰ ਪਾਉਂਦਾ ਹੈ। ਜੋ ਸ਼ੈਤਾਨ ਇਸ ਤਰ੍ਹਾਂ ਦੇ ਵਿਚਾਰ ਪਾਉਂਦਾ ਹੈ, ਉਸ ਗੱਲ ਤੇ ਯਕੀਨ ਨਾ ਕਰੇ। ਪਰਮੇਸ਼ਰ ਕਹਿੰਦਾ ਹੈ, ਤੁਸੀਂ ਮੇਰੇ ਲਈ ਕੀਮਤੀ ਹੋ, ਮੈਂ ਤੁਹਾਨੂੰ ਖਰੀਦਿਆ ਹੈ ਔਰ ਤੇਰੀ ਮੇਰੇ ਲਈ ਇੱਕ ਯੋਜਨਾ ਹੈ। ਉਹ ਯੋਜਨਾ ਤੁਹਾਡੀ ਹਾਨੀ ਲਈ ਨਹੀਂ, ਤੁਹਾਡੀ ਬਰਕਤ ਵਾਸਤੇ ਹੈ। ਕਿਉਂਕਿ ਅਸੀਂ ਪਰਮੇਸ਼ਰ ਦੇ ਹੋ ਗਏ ਹਾਂ, ਪਰਮੇਸ਼ਰ ਸਾਡੇ ਜੀਵਨ ਦਾ ਖਿਆਲ ਰੱਖੇਗਾ। ਜੋ ਜੋ ਕੁਝ ਚਾਹੀਦਾ ਹੈ ਸਾਡੇ ਜੀਵਨ ਵਿੱਚ, ਉਹ ਦੇਵੇਗਾ। ਵਚਨ ਵਿੱਚ ਲਿਖਿਆ ਹੈ ਕਿ ਚਿੰਤਾ ਨਾ ਕਰੋ, ਕਿ ਚਿੰਤਾ ਕਰਨ ਨਾਲ ਆਪਣੀ ਉਮਰ ਦੇ ਦਿਨ ਵਧਾ ਨਹੀਂ ਸਕਦੇ, ਕੋਈ ਨਹੀਂ ਵਧਾ ਸਕਦਾ। ਚਿੰਤਾ ਨਹੀਂ ਕਰਨੀ ਚਾਹੀਦੀ। ਪ੍ਰਭੂ ਉੱਤੇ ਭਰੋਸਾ ਰੱਖੋ। ਸਹੀ ਸਮੇਂ ਤੇ ਪਰਮੇਸ਼ਰ ਤੁਹਾਡੇ ਲਈ ਦਰਵਾਜ਼ੇ ਲਈ ਖੋਲ੍ਹ ਦੇਵੇਗਾ। ਪੂਰਾ ਭਰੋਸਾ ਪ੍ਰਭੂ ਉੱਤੇ ਰੱਖੋ। ਜਦੋਂ ਅਸੀਂ ਕਿਸੇ ਦੇ ਹੋ ਜਾਂਦੇ ਹਾਂ ਤਾਂ ਅਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ। ਇਸ ਹਰ ਦਿਨ, ਹਰ ਪਲ ਇਸ ਤਰ੍ਹਾਂ ਜੀਣਾ ਹੈ, ਪ੍ਰਭੂ ਮੇਰੇ ਜੀਵਨ ਤੋਂ ਖੁਸ਼ ਰਹੇ, ਮੈਂ ਤੈਨੂੰ ਕਿਵੇਂ ਖੁਸ਼ ਕਰਨ ਵਾਲਾ ਇੱਕ ਇਨਸਾਨ ਬਣ ਜਾਵਾਂ। ਦਾਊਦ ਤੇਰੇ ਮਨ ਦਾ ਇੱਕ ਵਿਅਕਤੀ ਸੀ, ਮੇਰੇ ਜੀਵਨ ਨੂੰ ਵੀ ਇਸ ਤਰ੍ਹਾਂ ਦਾ ਬਣਾ ਦੇ। ਇਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਮੈਂ ਆਪਣੇ ਸਰੀਰ ਤੋਂ, ਮੈਂ ਆਪਣੇ ਇਸ ਜੀਵਨ ਵਿੱਚ ਤੇਰੀ ਮਹਿਮਾ ਨੂੰ ਪ੍ਰਭੂ ਪ੍ਰਗਟ ਕਰ ਸਕਾਂ। ਆਮੀਨ।